ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹੋਏ ਆ ਜੀ ਪਿੰਡ ਹੇਰਾਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪਵਿੱਤਰ ਧਰਤੀ ਤੇ। ਤੇ ਆ ਜਾਓ ਸੰਗਤ ਜੀ, ਆਪਾਂ ਤੁਹਾਨੂੰ ਕਰਾਉਂਦੇ ਆ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਪਾਤਸ਼ਾਹੀ ਦਸਵੀਂ। ਤੇ ਆ ਲਓ ਜੀ, ਜਿਹੜਾ ਆਪਾਂ ਦਰਬਾਰ ਸਾਹਿਬ ਬਣ ਰਿਹਾ ਜੀ, ਇਸ ਦੀ ਕਾਰ ਸੇਵਾ ਸ੍ਰੀ ਹਜੂਰ ਸਾਹਿਬ ਵਾਲੇ ਬਾਬੇ ਕਰਵਾ ਰਹੇ ਆ ਜੀ, ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ। ਤੇ ਇਸ ਦੀ ਜਿਹੜੀ ਕਾਰ ਸੇਵਾ ਕਿੱਥੇ ਕੁ ਪਹੁੰਚੀ, ਆਪਾਂ ਅੱਗੇ ਵੀ ਵੀਡੀਓ ਪਾਈ ਸੀ ਸੰਗਤ ਜੀ, ਤੇ ਆਪਾਂ ਹੁਣ ਦੇਖਦੇ ਆਂ ਵੀ ਕਿੱਥੇ ਕੁ ਪਹੁੰਚ ਗਈ ਆ। ਅੰਦਰੋਂ ਇਹ ਜਿਹੜੀਆਂ ਕੰਧਾਂ ਜੀ ਤਿਆਰ ਹੋ ਗਈਆਂ, ਹੁਣ ਇਸ ਦੇ ਅੰਦਰ ਜਿਹੜੀ ਪਾਲਕੀ ਸਾਹਿਬ ਦੀ ਸੇਵਾ ਚੱਲ ਰਹੀ ਹੈ ਜੀ, ਉਸ ਦੀ ਆਪਾਂ ਤੁਹਾਨੂੰ ਇੱਕ ਝਲਕ ਦਿਖਾਵਾਂਗੇ। ਜਦੋਂ ਇਹ ਪ੍ਰੋਪਰ ਤਿਆਰ ਹੋ ਗਿਆ ਸਾਰਾ, ਆਪਾਂ ਤੁਹਾਨੂੰ ਉਦੋਂ ਫੁੱਲ ਵੀਡੀਓ ਬਣਾ ਕੇ ਪਾਵਾਂਗੇ ਜੀ। ਤੇ ਕੰਮ ਬਹੁਤ ਹੀ ਸੋਹਣਾ ਚੱਲ ਰਿਹਾ ਜੀ। ਕਾਰ ਸੇਵਾ ਵਾਲੇ ਬਾਬੇ ਜਿੱਥੇ ਜਿੱਥੇ ਵੀ ਸੇਵਾ ਕਰਾ ਰਹੇ ਆ ਜੀ, ਆਪਾਂ ਤੁਹਾਨੂੰ ਵੀਡੀਓ ਬਣਾ ਕੇ ਸੰਗਤ ਜੀ ਦਰਸ਼ਨ ਕਰਾਵਾਂਗੇ ਜੀ। ਆਹ ਇੱਕ ਝਲਕ ਤੁਹਾਨੂੰ ਦਿਖਾਉਂਦੇ ਆ ਜਿਹੜੀ ਪਾਲਕੀ ਸਾਹਿਬ ਦੀ ਸੇਵਾ ਚੱਲ ਰਹੀ ਹੈ ਜੀ। ਇੱਥੇ ਜਿਹੜਾ ਯੋਗਦਾਨ ਆਪਣੇ ਪਿੰਡ ਦੇ ਨੌਜਵਾਨਾਂ ਨੇ ਬਹੁਤ ਸੇਵਾ ਕੀਤੀ ਹੈ ਜੀ, ਇੱਥੇ ਯੋਗਦਾਨ ਪਾਇਆ ਸੇਵਾ ਕਰਕੇ ਪਿੰਡ ਲੋਪੋ ਦੇ ਮੁੰਡਿਆਂ ਨੇ, ਤੇ ਬਹੁਤ ਯਾਨੀ ਦਿਨ ਰਾਤ ਇੱਥੇ ਸੇਵਾ ਕਰਦੇ ਰਹੇ ਆ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ।